ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰੀਕਾ ਦੇ ਵਿੱਚ ਟਾਈਮ ਵਾਰਨਰ ਕੇਬਲ ਨੈਟਵਰਕ ਤੇ RCN, Canada ਦੇ ਵਿੱਚ ਬੈਲ 5 ਕੇਬਲ ਨੈਟਵਰਕ ਤੇ ਵਰਲਡ ਵਾਈਡ ਗਲੋਬਲ CPN ਦੀ ਐਪ ਜਾਦੂ ਟੀਵੀ, ਸ਼ਾਵਾ ਟੀਵੀ ਤੇ ਰੋਕੂ ਜਾਂ ਫਿਰ ਫੇਸਬੁੱਕ ਰਾਹੀਂ ਸਾਡੇ ਨਾਲ ਜੁੜੇ ਹੋਏ ਸਾਰੇ ਦਰਸ਼ਕਾਂ ਦਾ ਮੈਂ ਅਮਰਵੀਰ ਸਿੰਘ ਅੱਜ ਦੇ ਪ੍ਰੋਗਰਾਮ ਵਿੱਚ ਤਹਿ ਦਿਲੋਂ ਸਵਾਗਤ ਕਰਦਾ। ਵਿਊਅਰਸ, ਅੱਜ ਅਸੀਂ ਇੱਕ ਖਾਸ ਕੇਸ ਬਾਰੇ ਵਿਚਾਰ ਚਰਚਾ ਕਰਾਂਗੇ। ਕੱਲ੍ਹ ਦੀਆਂ ਖਬਰਾਂ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਇੱਕ ਅਹਿਮ ਖਬਰ ਸੀ ਕਿ 1984 ਦੇ ਵਿੱਚ ਦਰਬਾਰ ਸਾਹਿਬ ਤੇ ਜਦੋਂ ਹਮਲਾ ਹੋਇਆ, ਉਹਦੇ ਤੋਂ ਬਾਅਦ ਜਿਹੜੇ ਸਿੱਖਾਂ ਨੂੰ ਨਜ਼ਰਬੰਦ ਕੀਤਾ ਗਿਆ ਸੀ, ਕੈਦੀ ਬਣਾਇਆ ਗਿਆ ਸੀ, ਉਹਨਾਂ ਦਾ ਜਿਹੜਾ ਕੇਸ ਲੜਿਆ ਗਿਆ ਉਹਦੇ ਵਿੱਚੋਂ 40 ਸਿੱਖਾਂ ਨੂੰ ਅੰਮ੍ਰਿਤਸਰ ਦੀ ਅਦਾਲਤ ਨੇ ਇਹ ਫੈਸਲਾ ਦਿੱਤਾ ਕਿ ਭਾਰਤ ਦੀ ਜਿਹੜੀ ਸਰਕਾਰ ਹੈਗੀ ਹੈ ਉਹਦੇ ਵਿੱਚ ਡਿਫਰੈਂਟ ਡਿਫਰੈਂਟ ਜਿਹੜੇ ਆਸਪੈਕਟਸ ਨੇ ਉਹਨਾਂ ਵੱਲੋਂ ਕੈਦੀ ਬਣਾ ਕੇ illegally ਡਿਟੇਨ ਕੀਤਾ ਗਿਆ ਸੀ, ਟੌਰਚਰ ਕੀਤਾ ਗਿਆ ਸੀ। ਉਹ ਜਿਹੜਾ ਫੈਸਲਾ ਆਇਆ ਹੈਗਾ ਤੇ ਉਹਦੇ ਵਿੱਚ ਮੁਆਵਜ਼ੇ ਦੀ ਵੀ ਅਦਾਲਤ ਵੱਲੋਂ ਹੁਕਮ ਕੀਤਾ ਗਿਆ। ਇਹਦਾ ਜੇ ਅੱਜ ਇਸ ਕੇਸ ਦੇ ਸੰਬੰਧੀ ਜਿਹੜਾ ਇਹ ਕੇਸ ਲੜਿਆ ਗਿਆ ਸੀ, ਅੰਮ੍ਰਿਤਸਰ ਤੋਂ ਐਡਵੋਕੇਟ ਭਗਵੰਤ ਸਿੰਘ ਹੈਗੇ ਆ ਜਿਨ੍ਹਾਂ ਨੇ ਇਹ ਕੇਸ ਲੜਿਆ ਸੀ ਨਿਸ਼ਕਾਮ ਸੇਵਾ ਦੇ ਤੌਰ ਤੇ। ਉਹਨਾਂ ਦੀ ਪੰਥਕ ਸੇਵਾ ਹੈਗੀ ਹੈ, 28 ਸਾਲ ਤੋਂ ਉਹ ਸਰਵਿਸ ਦੇ ਵਿੱਚ ਵੀ ਹੈਗੇ ਨੇ, ਐਡਵੋਕੇਟ ਦੇ ਤੌਰ ਤੇ ਸੇਵਾ ਨਿਭਾ ਰਹੇ ਨੇ ਤੇ ਕਰੀਬ 1990 ਤੋਂ ਸਿੱਖ ਸਟੂਡੈਂਟਸ ਫੈਡਰੇਸ਼ਨ ਦੇ ਨਾਲ ਜਿਹੜਾ ਹੈਗਾ ਪੰਥਕ ਸਫਾਂ ਦੇ ਵਿੱਚ ਵੀ ਵਿਚਰ ਰਹੇ ਨੇ। ਅੱਜ ਇਸ ਕੇਸ ਦੀ ਡਿਟੇਲਸ ਦੇ ਵਿੱਚ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਫੈਸਲਾ ਅਦਾਲਤ ਵੱਲੋਂ ਦਿੱਤਾ ਗਿਆ ਇਹਦਾ ਕੀ ਪ੍ਰਭਾਵ ਪੈ ਸਕਦਾ ਹੈ, ਇਹ ਸਾਰੇ ਪਹਿਲੂਆਂ ਦੇ ਉੱਪਰ ਅੱਜ ਅਸੀਂ ਵਿਚਾਰ ਚਰਚਾ ਕਰਾਂਗੇ। ਅੰਮ੍ਰਿਤਸਰ ਤੋਂ ਸਾਡੇ ਨਾਲ ਅੱਜ ਦੀ ਵਿਚਾਰ ਚਰਚਾ ਲਈ ਐਡਵੋਕੇਟ Bhagwant Singh Sialka ਫੋਨ ਲਾਈਨ ਤੇ ਜੁੜ ਚੁੱਕੇ ਨੇ। ਆਓ ਅੱਜ ਦੀ ਵਿਚਾਰ ਚਰਚਾ ਦੀ ਸ਼ੁਰੂਆਤ ਕਰਦੇ ਹਾਂ। ਹਾਂਜੀ ਭਗਵੰਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਸਾਰਿਆਂ ਤੋਂ ਪਹਿਲਾਂ ਤਾਂ ਮੈਂ ਇਸ ਕੇਸ ਦੀਆਂ ਜਿਹੜਾ ਅਦਾਲਤ ਵੱਲੋਂ ਫੈਸਲਾ ਦਿੱਤਾ ਗਿਆ ਹੈ ਕਿ ਜਿਹੜੇ 40 ਸਿੱਖ ਸੀਗੇ ਜਿਨ੍ਹਾਂ ਨੂੰ illegally ਡਿਟੇਨ ਕੀਤਾ ਗਿਆ ਸੀ ਤੇ ਉਹਨਾਂ ਨੂੰ ਮੁਆਵਜ਼ਾ ਦੇਣ ਦਾ ਫੈਸਲਾ ਹੋਇਆ, ਮੈਂ ਇਸ ਕੇਸ ਦੀਆਂ ਡਿਟੇਲਸ ਤੁਹਾਡੇ ਕੋਲੋਂ ਜਾਣਨਾ ਚਾਹੂੰਗਾ ਕਿ 40 ਤੋਂ ਬਿਨਾਂ ਹੋਰ ਐਗਜ਼ੈਕਟਲੀ ਕਿੰਨਾ ਨੰਬਰ ਸੀਗਾ ਜਿਹੜਾ ਸਿੱਖਾਂ ਨੂੰ ਜਿਨ੍ਹਾਂ ਨੂੰ ਡਿਟੇਨ ਕੀਤਾ ਗਿਆ ਸੀ ਜਾਂ ਉਦੋਂ ਫੌਜ ਵੱਲੋਂ ਗ੍ਰਿਫਤਾਰ ਕਰਕੇ ਫਿਰ ਬਾਅਦ ਦੇ ਵਿੱਚ Jodhpur ਰਾਜਸਥਾਨ ਦੀ ਜੇਲ੍ਹ ਵਿੱਚ ਭੇਜਿਆ ਗਿਆ, ਕਿੰਨਾ ਨੰਬਰ ਸੀ ਤੇ ਹੋਰ ਇਹਦੀਆਂ ਜਿਹੜੀਆਂ ਇੰਨੇ ਲੰਬੇ ਸਮੇਂ ਦਾ, ਕਿਉਂਕਿ 33 ਸਾਲ ਦਾ ਸਮਾਂ ਜਦੋਂ ਅੱਜ ਇਹ ਫੈਸਲਾ ਆਇਆ ਤਾਂ ਬਹੁਤ ਲੰਬਾ ਸਮਾਂ ਹੁੰਦਾ, ਇਹ ਸਾਰੇ ਦੇ ਵਿੱਚ ਪ੍ਰੋਸੀਡਿੰਗਸ ਕੀ ਸੀਗੀਆਂ, ਕੇਸ ਦੀਆਂ ਡਿਟੇਲਸ ਮੈਂ ਤੁਹਾਡੇ ਕੋਲੋਂ ਜਾਣਨਾ ਚਾਹੂੰਗਾ।
ਸਤ ਬਚਨ ਜੀ। ਇਹਦੇ 'ਚ ਭਾਜੀ ਜਦੋਂ ਜੂਨ 1984 ਦੇ ਵਿੱਚ ਹਮਲਾ ਕੀਤਾ ਹਿੰਦੁਸਤਾਨ ਦੀ ਹਕੂਮਤ ਨੇ ਦਰਬਾਰ ਸਾਹਿਬ ਤੇ, ਤੋਪਾਂ, ਟੈਂਕਾਂ, ਏਅਰ ਡ੍ਰੌਪ ਵਗੈਰਾ ਸਾਰਾ ਕੁਝ ਕੀਤਾ ਉਹਨਾਂ ਨੇ,
ਜੀ।
ਤੇ ਉਸ ਵੇਲੇ ਉਹਨਾਂ ਦੀ ਇਸ ਹਮਲੇ ਦੇ ਪਿੱਛੇ ਇੱਕ ਸੋਚੀ ਸਮਝੀ ਰਣਨੀਤੀ, ਇੱਕ ਪਲੈਨਿੰਗ ਸੀ ਜਿਹਦੇ ਵੀ ਕੁਝ ਕਾਰਨ ਉਹਨਾਂ ਦਾ ਸਿੱਖਾਂ ਨੂੰ ਬਦਨਾਮ ਕਰਕੇ ਸਿੱਖਾਂ ਦੇ ਖਿਲਾਫ ਇੱਕ ਮਾਹੌਲ ਸਿਰਜ ਕੇ ਤੇ ਮੁਲਕ ਭਰ ਵਿੱਚੋਂ ਜਿਹੜਾ ਪਾਰਲੀਮੈਂਟ ਇਲੈਕਸ਼ਨ ਜਿੱਤਣਾ ਉਹਨਾਂ ਦਾ ਮੋਟਿਵ ਸੀ। ਤੇ ਉਹਦੇ ਨਾਲ ਦੀ ਨਾਲ ਜਿਵੇਂ ਦਮਦਮੀ ਟਕਸਾਲ ਵੱਲੋਂ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਦੋਂ ਐਮਰਜੈਂਸੀ ਦੇ ਖਿਲਾਫ ਮੋਰਚਾ ਲਾਇਆ ਗਿਆ, ਤਾਂ ਬਾਕੀ ਤੇ ਭਾਵੇਂ ਜਥੇਬੰਦੀਆਂ, ਬਾਕੀ ਜਿਹੜੇ ਰਾਜਨੀਤਿਕ ਪਾਰਟੀਆਂ ਦੇ ਦੋ ਦੋ ਚਾਰ ਚਾਰ ਆਗੂ ਅੰਦਰ ਹੋਣ ਤੋਂ ਬਾਅਦ ਬਾਕੀ ਸਾਰੇ ਜਿਹੜੇ ਸਰੈਂਡਰ ਕਰ ਗਏ, ਇਹ ਐਜੀਟੇਸ਼ਨ ਛੱਡ ਗਿਆ ਐਮਰਜੈਂਸੀ ਦੇ ਖਿਲਾਫ।
ਜੀ।
ਪਰ ਸ਼੍ਰੋਮਣੀ ਅਕਾਲੀ ਦਲ ਨੇ ਇਹਦੇ ਖਿਲਾਫ ਐਜੀਟੇਸ਼ਨ ਜਾਰੀ ਰੱਖੀ। ਹਾਈ ਕਮਾਂਡ ਦੇ ਅੰਦਰ ਜਾਣ ਤੋਂ ਬਾਅਦ ਮੋਰਚੇ ਨੂੰ ਅਗਵਾਈ ਦੇਣ ਵਾਸਤੇ ਬੜੀ ਜ਼ਰੂਰਤ ਸੀ ਕੋਈ ਸ਼ਖਸੀਅਤ ਅਜਿਹੀ ਹੁੰਦੀ ਜਿਹੜੀ ਇਹਨੂੰ ਇਹਦੇ ਵਾਸਤੇ ਚਾਲੂ ਰੱਖਦੀ। ਉਹਦੇ ਵਾਸਤੇ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਲੰਬਾ ਸਮਾਂ ਜਿਹੜਾ 37 ਜਲੂਸ Punjab ਦੇ ਵਿੱਚ ਕੱਢੇ, ਤੇ ਉਹਦੇ ਨਾਲ ਜਿਹੜਾ ਮੋਰਚੇ ਨੂੰ ਪਿੱਛੋਂ ਫੀਡਬੈਕ ਮਿਲਦੀ ਰਹੀ।
ਜੀ।
ਉਹ ਦੋ ਕਾਰਨ ਸੀਗੇ ਜਿਨ੍ਹਾਂ ਕਰਕੇ ਉਸ ਵੇਲੇ ਦੀ ਹਕੂਮਤ, ਇੰਦਰਾ ਗਾਂਧੀ ਦੀ ਹਕੂਮਤ ਜਿਹੜੀ ਆ, ਉਹਨੂੰ ਐਮਰਜੈਂਸੀ ਚੁੱਕਣੀ ਪਈ ਤੇ ਅਗਲੀ ਇਲੈਕਸ਼ਨ ਜਿਹੜੀ ਉਹ ਹਾਰ ਗਈ। ਜਦੋਂ ਦੁਬਾਰਾ ਸੱਤਾ 'ਚ ਆਈ ਤਾਂ ਉਹਨੂੰ ਫਿਰ ਅਜਿਹੇ ਢੰਗ ਨਾਲ ਸ਼ੜਯੰਤਰ ਰਚੇ ਕਿ ਉਹਨਾਂ ਨੇ 1984 ਦੇ ਵਿੱਚ ਉਹ ਪੁਰਾਣੀ ਆਪਣੀ ਕਿੜ ਕੱਢਣ ਦੀ ਜਿਹੜਾ ਮਾਹੌਲ ਇਸ ਤਰ੍ਹਾਂ ਦਾ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਸਿੱਖਾਂ ਦੇ ਉੱਤੇ ਹਮਲਾ ਕੀਤਾ ਜਾ ਸਕੇ, ਅਕਾਲ ਤਖਤ ਸਾਹਿਬ ਜਿੱਥੋਂ ਮੋਰਚਾ ਲੱਗਦਾ ਅਕਾਲ ਤਖਤ ਸਾਹਿਬ ਨੂੰ ਜਿਹੜਾ ਉਹ ਢਹਿ ਢੇਰੀ ਕੀਤਾ ਜਾ ਸਕੇ।
ਜੀ।
ਨਾਲ ਦੀ ਨਾਲ ਦਮਦਮੀ ਟਕਸਾਲ ਦੇ ਨਾਲ ਜਿਹੜਾ ਉਹ ਉਹਦਾ ਰੋਸ ਸੀ, ਉਸ ਰੋਸ ਨੂੰ ਵੀ ਉਹ ਕੱਢਣਾ ਚਾਹੁੰਦੀ ਸੀ। ਤੇ ਉਹਦੇ ਸੰਬੰਧ ਵਿੱਚ ਉਹ ਉਸ ਵੇਲੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਨਿਵਾਸ ਕਰਦੇ ਸਨ ਹਰਿਮੰਦਰ ਸਾਹਿਬ, ਉਹ ਵੀ ਉਹਨੇ ਇੱਕ ਉਸ ਬਹਾਨੇ ਦੀ ਆੜ 'ਚ ਮਹਾਂਪੁਰਖਾਂ ਨੂੰ, ਦਮਦਮੀ ਟਕਸਾਲ ਨੂੰ ਖਤਮ ਕਰਨ ਦੀ ਉਹ ਚਾਲ ਚੱਲੀ।
ਜੀ।
ਉਹਦੇ ਕਰਕੇ ਇਹਨਾਂ ਨੇ ਪਹਿਲਾਂ ਤੋਂ ਪਲੈਨਿੰਗ ਸ਼ੁਰੂ ਕਰ ਦਿੱਤੀ। ਇਹਨਾਂ ਨੇ 4 ਐਕਟ ਜਿਹੜੇ ਜੀ ਕੁਝ ਅਮੈਂਡ ਕੀਤੇ, ਕੁਝ ਨਵੇਂ ਬਣਾਏ, ਜਿਵੇਂ Delhi Police Special Powers Act, ਉਹਦੇ ਵਿੱਚ ਅਮੈਂਡਮੈਂਟ ਕੀਤੀ ਜਿਹੜੀ ਤੁਸੀਂ ਵੀ ਸ਼ਾਇਦ ਜੇ ਉਦੋਂ ਹੋਵੋ ਵਿਚਰਦੇ ਜਾਂ ਤੁਸੀਂ ਕਿਸੇ ਨੇ ਸੁਣਿਆ ਨਾ ਜਿਹੜਾ ਉਸ ਦੌਰ ਦੇ ਵਿੱਚ ਹੈਗੇ ਸੀ। ਮੈਨੂੰ ਹੁਣ ਇਸ ਵੇਲੇ ਤੁਹਾਡੀ ਉਮਰ ਦਾ ਅੰਦਾਜ਼ਾ ਨਹੀਂ ਵੀ ਕਿੰਨੀ ਆ, ਬਟ ਜਿਹੜੇ ਉਸ ਦੌਰ ਦੇ ਵਿੱਚ ਜਿਹੜਾ ਸਿੱਖ ਮਸਲਿਆਂ ਨਾਲ ਰੱਖਦੇ ਸੀ, ਤੁਸੀਂ ਹੋ ਸਕਦਾ ਉਮਰ 'ਚ ਛੋਟੇ ਹੋਵੋ ਉਦੋਂ, ਤੇ ਉਹਨਾਂ ਨੂੰ ਵੀ ਪਤਾ ਹੋਊਗਾ।
ਜੀ। ਜੀ ਬਿਲਕੁਲ ਮੇਰੀ
ਅਦਰਵਾਈਜ਼ ਬਾਕੀ ਹਿੰਦੁਸਤਾਨ ਦੇ ਵਿੱਚ ਸਾਰਿਆਂ ਨੂੰ ਪਤਾ ਕਿ ਕੋਈ ਪਬਲੀਕੇਸ਼ਨ ਨਹੀਂ ਹੋਈ, ਕੋਈ ਅਖਬਾਰਾਂ 'ਚ ਕਿਸੇ ਮੀਡੀਆ 'ਚ ਨਹੀਂ ਆਇਆ ਵੀ ਇਹ ਅਮੈਂਡ ਜਿਹੜੇ ਐਕਟਾਂ ਦੇ ਵਿੱਚ ਅਮੈਂਡਮੈਂਟ ਕੀਤੀ ਜਾ ਰਹੀ ਜਾਂ ਨਵੇਂ ਐਕਟ ਬਣਾਏ ਜਾ ਰਹੇ ਆ। ਉਹਦੇ ਪ੍ਰੈਜ਼ੀਡੈਂਟ ਨੇ ਦਿੱਤੀ ਅਸੈਂਟ ਆਪਣੀ ਵੀ ਭਾਵੇਂ ਪਾਰਲੀਮੈਂਟ ਦਾ ਸੈਸ਼ਨ ਨਹੀਂ ਚੱਲ ਰਿਹਾ, ਪਰ ਇਹਦੇ ਵਾਸਤੇ ਕਿਉਂਕਿ ਲੋੜ ਆ, ਮੈਂ ਇਹ ਜਿਹੜੀ ਅਮੈਂਡਮੈਂਟ ਪ੍ਰਵਾਨ ਕਰਦਾ।
ਜੀ।
Punjab ਦੇ ਵਿੱਚ ਵੈਸੇ ਹੀ ਪ੍ਰੈਜ਼ੀਡੈਂਟ ਰੂਲ ਸੀਗਾ, ਉੱਥੇ ਵੀ ਉਹਨਾਂ ਕੋਈ ਅਸੈਂਬਲੀ ਦੇ ਵਿੱਚ ਨਹੀਂ ਗਏ, ਸਿੱਧਾ ਹੀ ਇਹ ਐਕਟ ਪਾਸ ਕਰ ਦਿੱਤੇ, ਜੇ Delhi Police Special Powers Act, army, Chandigarh Army Extra Powers Act, ਸ਼ਾਇਦ ਇੱਕ ਟਾਡਾ, ਇੱਕ ਐਕਟ ਉਹਨਾਂ ਨੇ ਹੋਰ ਜਿਹੜਾ ਉਹ ਜਿਹੜਾ ਜੀ ਇਹਨਾਂ ਨੂੰ ਉਹਨਾਂ ਨੇ ਉਸ ਵੇਲੇ ਲੈ ਆਂਦਾ, ਹੋਂਦ ਚ ਲੈ ਆਂਦਾ।
ਜੀ
ਇਹ ਤੋਂ ਇਲਾਵਾ ਮੌੜਾ ਵਿਖੇ ਇਹਨਾਂ ਨੇ ਆਪਣਾ ਹਰਮੰਦਰ ਸਾਹਿਬ ਦਾ ਮਾਡਲ ਬਣਾ ਕੇ ਉੱਥੇ ਫੌਜ ਨੇ ਇਹਦੇ ਤੇ ਐਕਸਰਸਾਈਜ਼ ਵੀ ਕੀਤੀ ਕਿ ਅਸੀਂ ਕਿਵੇਂ ਉੱਥੇ ਅਟੈਕ ਕਰਨਾ ਤੇ ਕਿਵੇਂ।
ਜੀ ਜੀ। ਭਗਵੰਤ ਸਿੰਘ ਜੀ, ਜੇ ਅਸੀਂ ਗੱਲ ਕਰੀਏ ਇਸ ਕੇਸ ਦੀ, ਜਿਹੜਾ ਹੁਣ ਫੈਸਲਾ ਆਇਆ ਹੈਗਾ, ਤਾਂ ਕੀ ਇਹ ਜਿਹੜੇ ਐਕਟ ਸੀਗੇ ਇਹਨਾਂ ਦੇ ਆਧਾਰ ਤੇ ਹੀ ਸਿੱਖਾਂ ਨੂੰ ਨਜ਼ਰਬੰਦ ਕੀਤਾ ਗਿਆ ਸੀ? ਪਹਿਲਾਂ ਅੰਮ੍ਰਿਤਸਰ ਦੀ ਜਿਹੜੀ ਜੇਲ੍ਹ ਹੈ ਉੱਥੇ ਰੱਖਿਆ ਗਿਆ ਕੁਝ ਦਿਨ, ਫਿਰ ਜੋਧਪੁਰ ਰਾਜਸਥਾਨ ਦੇ ਵਿੱਚ ਟ੍ਰਾਂਸਫਰ ਕੀਤਾ ਗਿਆ। ਮੈਂ ਥੋੜਾ ਜਿਹਾ ਇਸ ਕੇਸ ਬਾਰੇ ਤੁਹਾਡੇ ਕੋਲੋਂ ਜਾਣਨਾ ਚਾਹੂੰਗਾ।
ਮੈਂ ਇਸੇ ਗੱਲ ਤੇ ਆ ਰਿਹਾ ਜੀ। ਇਹ ਸਾਰੀਆਂ ਚੀਜ਼ਾਂ ਕਰਨ ਤੋਂ ਬਾਅਦ ਉਹਨਾਂ ਜਦੋਂ ਉਹਨਾਂ ਦੀ ਸਾਰੀ ਕੰਪਲੀਟ ਹੋ ਗਈ ਤੇ ਫਿਰ ਉਹਨਾਂ ਨੇ ਜਿਹੜਾ ਹਰਮੰਦਰ ਸਾਹਿਬ ਤੇ ਹਮਲਾ ਕੀਤਾ ਕਿ ਘੇਰਾਬੰਦੀ ਤਾਂ ਪਹਿਲਾਂ ਤੋਂ ਬੜੇ ਲੰਮੇ ਸਮੇਂ, ਪਰ ਇਹਨਾਂ ਨੇ ਇਹਨਾਂ ਦੀ ਆਪਣੀ ਵਰਜਨ ਹੈ ਵੀ ਅਸੀਂ 1 ਜੂਨ ਤੋਂ ਲੈ ਕੇ 6 ਜੂਨ ਤੱਕ ਜਿਹੜਾ ਆਪਰੇਸ਼ਨ ਕੀਤਾ। ਇਹਨਾਂ ਦੀਆਂ ਆਪਣੀਆਂ ਬੁੱਕਸ ਨੇ, ਕੇ.ਐਸ. ਬਰਾੜ ਦੀ, ਬਾਕੀ ਹੋਰ ਵੀ।
ਜੀ।
ਉਸ ਹਮਲੇ ਦੇ ਦੌਰਾਨ ਇਹਨਾਂ ਨੇ ਜਿੱਥੇ ਵੱਡੇ ਪੱਧਰ ਤੇ ਜਿਹੜਾ ਜੀ ਉਹ ਨਿਸ਼ਾਨਾ ਇਸ ਕਰਕੇ ਬਣਾਇਆ ਗਿਆ ਵੀ ਹਰਮੰਦਰ ਸਾਹਿਬ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਅਸਥਾਨ ਹੈ, ਗੁਰੂ ਰਾਮਦਾਸ ਸਾਹਿਬ ਜੀ ਦਾ ਉਹਨਾਂ ਵੱਲੋਂ ਵਰਸੋਇਆ, ਉਹਨਾਂ ਬਣਾਇਆ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅਕਾਲ ਤਖਤ ਸਾਹਿਬ ਦਾ ਅਸਥਾਨ ਉੱਥੇ ਸਥਿਤ ਨੇ। ਤੇ ਇਹਨਾਂ ਨੇ 3 ਜੂਨ ਦਾ ਦਿਨ ਮਿਥਿਆ ਸੀ ਕਿ ਉਸ ਦਿਨ ਸਿੱਖਾਂ ਨੇ ਵੱਡੀ ਪੱਧਰ ਤੇ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਦਾ ਸ਼ਹੀਦੀ ਗੁਰਪੁਰਬ ਮਨਾਉਣਾ, ਉਸ ਦਿਨ ਇਹਨਾਂ ਦਾ ਵੱਧ ਤੋਂ ਵੱਧ ਨੁਕਸਾਨ ਕਰੀਏ, ਲੱਕ ਤੋੜ ਦਈਏ ਕੌਮ ਦਾ। ਉਸ ਕਰਕੇ ਇਹਨਾਂ ਨੇ ਕੀਤਾ ਤੇ ਜਿਹਦੇ ਵਿੱਚ ਵੱਡੇ ਪੱਧਰ ਤੇ ਬੱਚੇ, ਬੁੱਢੇ, ਨੌਜਵਾਨ, ਇਸਤਰੀਆਂ, ਬਿਰਧਾਂ ਨੂੰ ਇਹਨਾਂ ਨੇ ਜਿਹੜਾ ਉਹ ਸ਼ਹੀਦ ਕੀਤਾ। ਉਪਰੰਤ ਆਪਣੀ ਗੱਲ ਨੂੰ ਜਸਟੀਫਾਈ ਕਰਨ ਵਾਸਤੇ ਕਿ ਨਹੀਂ ਜੀ ਉੱਥੋਂ ਤੇ ਅਸੀਂ ਸਾਡੇ ਨਾਲ ਲੜਨ ਵਾਲੇ ਜਿਹੜੇ ਉਹ ਮਾਰੇ ਗਏ, ਜਿਹੜੇ ਬੰਦੇ ਸੀ ਉਹਨਾਂ ਦੇ ਕੁਝ ਉਹਨਾਂ ਦੇ ਵਿੱਚੋਂ ਲੜਨ ਵਾਲੇ, ਕੁਝ ਉਹਨਾਂ ਦੇ ਜਿਹੜੇ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਜੀ
ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਨੂੰ ਇੱਕ FIR 4 ਦਿਨ ਬਾਅਦ 10 ਤਰੀਕ ਨੂੰ ਇਹਨਾਂ 10 ਜੂਨ ਨੂੰ ਕੋਤਵਾਲੀ ਥਾਣੇ ਵਿੱਚ ਦਰਜ ਕੀਤੀ ਤੇ ਇੱਕ FIR ਆਣ ਕੇ ਇਹਨਾਂ ਨੇ ਜੁਲਾਈ ਦੇ ਵਿੱਚ ਦਰਜ ਕੀਤੀ, ਜਿਹੜੀ CBI, sorry 14 ਜੂਨ ਨੂੰ ਦਰਜ ਕੀਤੀ, ਜਿਹੜੀ CBI ਨੇ ਦਰਜ ਕੀਤੀ, ਆਰਮੀ ਦੀ ਕੰਪਲੇਂਟ ਦੇ ਉੱਤੇ ਦਰਜ ਹੋਈ।
ਜੀ।
ਉਹਦੀ ਇਨਵੈਸਟੀਗੇਸ਼ਨ ਇਹਨਾਂ ਨੇ CBI ਨੂੰ ਦੇ ਦਿੱਤੀ। ਉਹ CBI ਦੀ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਨੂੰ ਜਿਹੜੇ ਇਹ 365 ਪਰ ਇਹਨਾਂ ਦੀ ਆਪਣੀ ਵਰਸ਼ਨ ਹੈ, ਅਸੀਂ 1592 ਬੰਦੇ ਗ੍ਰਿਫਤਾਰ ਕੀਤੇ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰਿਆਂ ਨੂੰ ਪੁੱਛਗਿੱਛ ਕਰਕੇ ਵਾਪਸ ਘਰਾਂ ਦੇ ਵਿੱਚ ਭੇਜ ਦਿੱਤਾ ਤੇ 365 ਜਿਹੜੇ ਨੂੰ ਸੈਗਰੀਗੇਟ ਕਰਕੇ ਜੋਧਪੁਰ ਜੇਲ੍ਹ ਭੇਜ ਦਿੱਤਾ।
ਜੀ
ਪਰ ਉਹ ਤੋਂ ਪਹਿਲਾਂ ਵੱਖ-ਵੱਖ ਤਜਜ਼ੀਆ ਕੇਂਦਰਾਂ ਦੇ ਵਿੱਚ, ਵੱਖ-ਵੱਖ ਜੇਲ੍ਹਾਂ 'ਚ, ਇੱਥੇ ਮਿਲਟਰੀ ਛਾਉਣੀ ਦੇ ਇੰਟਰੋਗੇਸ਼ਨ ਸੈਂਟਰ ਦੇ ਵਿੱਚ ਇਹਨਾਂ ਨੂੰ ਬੜੀ ਬੁਰੀ ਤਰ੍ਹਾਂ ਜਿਹੜਾ ਇੰਟਰੋਗੇਟ ਕੀਤਾ ਗਿਆ। ਤੇ ਜਿੰਨੇ ਮੌਲਿਕ ਅਧਿਕਾਰ ਹੁੰਦੇ ਆ, ਭਾਵੇਂ ਉਹ ਜੰਗੀ ਕੈਦੀ ਹੋਣ ਉਹਨਾਂ ਦੇ ਤੇ ਭਾਵੇਂ ਆਮ ਨਾਗਰਿਕ ਹੋਵੇ, ਉਹ ਸਾਰਿਆਂ ਦਾ ਘਾਣ ਕੀਤਾ ਉਸ ਵੇਲੇ ਹਕੂਮਤ ਨੇ।
ਜੀ।
ਤੇ ਇਹਨਾਂ ਨੂੰ Punjab ਤੋਂ ਲਗਭਗ 800 ਕਿਲੋਮੀਟਰ ਦੂਰ ਜੋਧਪੁਰ ਦੀ ਜੇਲ੍ਹ ਦੇ ਵਿੱਚ ਜਾ ਕੇ ਦੇ ਦਿੱਤਾ, ਤਾਂ ਕਿ ਪਿੱਛੋਂ ਦਾ ਪਰਿਵਾਰ, ਉਹਨਾਂ ਦਾ ਪਰਿਵਾਰ ਵੀ ਕੋਈ ਜਿਹੜਾ ਉਹ ਮੁਲਾਕਾਤ ਨਾ ਕਰ ਸਕੇ, ਇਹਨਾਂ ਨੂੰ ਕੋਈ ਜਿਹੜੇ ਅਮਿਨਿਟੀਜ਼ ਜਿਹੜੀਆਂ ਉਹ ਲਾਈਫ ਦੀਆਂ ਉਹ ਪਹੁੰਚ ਨਾ ਸਕਣ।
ਜੀ।
ਇਹ ਇਹਨਾਂ ਦਾ ਉਸ ਵੇਲੇ ਦਾ ਇਹਨਾਂ 365 ਦੇ ਨਾਲ ਵਤੀਰਾ ਸੀ।
ਜੀ। ਭਗਵੰਤ ਸਿੰਘ ਜੀ, ਜਿਹੜਾ ਇਹ ਫੈਸਲਾ ਆਇਆ ਹੈਗਾ ਵੀ illegally ਡਿਟੇਨ ਕਰਨ ਦਾ ਤੇ ਬਾਅਦ ਚ ਜਿਹੜੀ ਮੁਆਵਜ਼ੇ ਦੀ ਵੀ ਗੱਲ ਕੀਤੀ ਹੈ, ਕੋ ਅਦਾਲਤ ਨੇ ਸਰਕਾਰ ਨੂੰ ਜਿਹੜਾ ਫੈਸਲਾ ਦਿੱਤਾ ਹੈ ਕਿ ਹੁਕਮ ਕੀਤਾ ਹੈ ਕਿ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਉਹਦੇ ਵਿੱਚ ਸਿਰਫ 40 ਸਿੰਘਾਂ ਦਾ ਜਿਹੜਾ ਹੈਗਾ ਉਹ ਜ਼ਿਕਰ ਆਉਂਦਾ ਹੈ। ਜੋ ਤੁਸੀਂ ਗਿਣਤੀ ਦੱਸ ਰਹੇ ਹੋ, ਉਹ ਐਗਜ਼ੈਕਟਲੀ 365 ਦੀ ਤੁਸੀਂ ਦੱਸ ਰਹੇ ਹੋ ਕਿ 365 ਸਿੰਘਾਂ ਨੂੰ ਜਿਹੜਾ ਹੈਗਾ ਉਹ ਇਸ ਹਿਸਾਬ ਨਾਲ ਜੋਧਪੁਰ ਜੇਲ੍ਹ ਦੇ ਵਿੱਚ ਟ੍ਰਾਂਸਫਰ ਕੀਤਾ ਗਿਆ ਤੇ ਫਿਰ ਕਿਤੇ ਜਾ ਕੇ 88 ਦੇ ਵਿੱਚ ਜਾਂ 99 ਦੇ ਵਿੱਚ ਉਹਨਾਂ ਨੂੰ ਛੱਡਿਆ ਗਿਆ ਸੀ। ਤਾਂ ਇਹ ਜਿਹੜਾ ਨੰਬਰ ਹੈਗਾ ਇਹ 40 ਕਿਉਂ ਹੈ, ਬਾਕੀਆਂ ਦਾ ਨਾਮ ਕਿਉਂ ਨਹੀਂ ਇਸ ਕੇਸ ਦੇ ਵਿੱਚ ਹੈਗਾ ਤੇ ਇਹਦਾ ਕੀ ਕਾਰਨ ਹੈਗਾ?
ਇਹਦਾ ਜਦੋਂ ਇਹਨਾਂ ਨੂੰ ਨਾ ਜੀ ਵੱਖ-ਵੱਖ ਤਿੰਨ ਲੋਟਸ ਦੇ ਵਿੱਚ ਇਹਨਾਂ ਨੇ ਰਿਲੀਜ਼ ਕੀਤਾ, ਦੋ ਇਹਨਾਂ ਦੇ ਖਿਲਾਫ ਉਹਨਾਂ ਨੇ ਚਾਰਜ ਸ਼ੀਟ ਪੇਸ਼ ਕੀਤੀਆਂ। ਜਦੋਂ ਇਹਨਾਂ ਪਹਿਲੀ ਦੇ ਵਿੱਚ ਵੇਖਿਆ ਵੀ ਸਾਡੇ ਕੋਲੋਂ ਪੂਰੇ ਲਕੂਨੇ ਫਿਲਅਪ ਨਹੀਂ ਹੋਏ, ਤਾਂ ਇੱਕ ਇਹਨਾਂ ਨੇ ਸਪਲੀਮੈਂਟਰੀ ਚਾਰਜ ਸ਼ੀਟ ਹੋਰ ਪੇਸ਼ ਕਰ ਦਿੱਤੀ। ਤੇ ਉਪਰੰਤ ਉਹਦੇ ਤੋਂ ਬਾਵਜੂਦ ਇਹਨਾਂ ਨੇ ਇੱਕ ਉਹਦੇ ਵਿੱਚ ਨਾ ਬੜਾ ਵੱਡਾ ਫਲਾਅ ਰੱਖ ਲਿਆ ਕਿ ਅਸੀਂ ਜਿਹੜੀ ਲਿਸਟ ਆਫ ਵਿਟਨੈਸ ਜਿਹੜੀ ਆ ਬਾਈ ਨੇਮ ਬਾਈ ਐਡਰੈਸ ਨਹੀਂ ਫਾਈਲ ਕਰਾਂਗੇ, ਨਾ ਹੀ ਅਸੀਂ ਆਪਣੇ ਆਇਡੈਂਟੀਟੀ ਜਿਹੜੀ ਆ ਵਿਟਨੈਸ ਦੀ ਇਸ ਕੇਸ ਦੇ ਵਿੱਚ ਸ਼ੋਅ ਕਰਾਂਗੇ।
ਜੀ
ਉਹਦੇ ਪਿੱਛੇ ਇਹਨਾਂ ਨੇ ਪਲੀ ਇਹ ਲਈ ਕਿ ਜੇ ਅਸੀਂ ਆਇਡੈਂਟੀਟੀ ਸ਼ੋਅ ਕਰਦੇ ਹਾਂ ਤੇ ਉਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ।
ਜੀ।
ਇਹਨਾਂ ਬੰਦਿਆਂ ਨੂੰ ਉਹਨਾਂ ਨੇ ਇਸ ਢੰਗ ਨਾਲ ਇਹਨਾਂ ਤੇ ਪਰਚਾ ਦਰਜ ਕੀਤਾ ਵੀ 121 ਏ ਲਾ ਕੇ ਇਹਨਾਂ ਦੀ ਉਹਦੀ ਹੈਗੀ ਡੈਥ ਪੈਨਲਟੀ। ਤੇ ਉਹਦੇ ਤੋਂ ਬਾਅਦ ਉਹਨਾਂ ਨੇ 5 ਸਾਲ ਉਹ ਕੇਸ ਚਲਾਇਆ ਹੀ ਨਹੀਂ। ਉਹ ਕੇਸ ਦੀ ਜਿਹੜੀ ਆ ਲੀਗੈਲਿਟੀ ਜਿਹੜੀ ਉਹ ਚੈਲੰਜ ਹੋ ਗਈ ਤੇ ਉਹ ਕੇਸ ਜਿਹੜਾ ਜੀ ਇਹਨਾਂ ਨੇ ਲਮਕਾ ਛੱਡਿਆ।
ਜੀ
ਉਸ ਤੋਂ ਬਾਅਦ ਜਿਹੜੀ ਗਰਾਊਂਡ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਵੀ ਇਹ ਜੀ ਇੱਥੇ ਦੇਸ਼ ਨੂੰ ਤੋੜਨ ਡਏ ਨੇ, ਦੇਸ਼ ਦੀ ਅਖੰਡਤਾ ਨੂੰ ਖਤਰਾ, ਇਹਨਾਂ ਹਿੰਦੁਸਤਾਨ ਦੀ ਹਕੂਮਤ ਦੇ ਸੌਰੀ ਆਰਮੀ ਦੇ ਉੱਤੇ ਹਮਲਾ ਕੀਤਾ, ਮਾਰ ਦਿੱਤੇ ਬੰਦੇ, ਜ਼ਖਮੀ ਕਰ ਦਿੱਤੇ, ਇਹਨਾਂ ਦੇ ਇੱਥੇ ਬਾਹਰ ਰਹਿਣ ਨਾਲ ਅਮਨ ਕਾਨੂੰਨ ਦੀ ਸਥਿਤੀ ਬਹੁਤ ਖਰਾਬ ਹੋਊਗੀ।
ਜੀ।
ਉਸੇ ਗਰਾਊਂਡ ਤੇ ਇਹਨਾਂ ਨੂੰ ਫਿਰ ਇਹਨਾਂ ਨੇ 5 ਸਾਲ ਬਾਅਦ ਛੱਡਿਆ ਕਿ ਇਹਨਾਂ ਦਾ ਪਿਛਲਾ ਪਿਛੋਕੜ ਘੋਖਿਆ ਜਿਹਦੇ 'ਚ ਕੋਈ ਅਪਰਾਧਕ ਗੱਲ ਨਹੀਂ ਆਈ ਤੇ ਨਾ ਹੀ ਇਹਨਾਂ ਦੀਆਂ ਪ੍ਰੋਸਪੈਂਸਿਟੀ ਜਿਹੜਾ ਪਿਛਲਾ ਪਿਛੋਕੜ ਆ ਉਹ ਸਿਚੁਏਸ਼ਨ ਨੂੰ ਐਗਰਾਵੇਟ ਕਰਨ ਵਾਲਾ।
ਜੀ।
ਇਸ ਵੇਲੇ ਇਹਨਾਂ ਨੂੰ ਛੱਡਣਾ ਜਿਹੜਾ ਉਹ ਮਾਹੌਲ ਨੂੰ ਸ਼ਾਂਤ ਕਰਨ ਵਾਲਾ, ਪਬਲਿਕ ਹਾਰਮਨੀ ਨੈਚੁਰਲ ਜਸਟਿਸ ਨੂੰ ਜਿਹੜਾ ਉਹ ਆਪਣਾ ਫੁੱਲਫਿਲ ਕਰਦਾ ਤੇ ਇਹਨਾਂ ਨੂੰ ਛੱਡ ਰਹੇ ਆ। ਇਹ ਤਿੰਨ ਲੋਟਸ ਛੱਡੇ ਜੀ ਇਹਨਾਂ ਨੇ, 88 ਦੇ ਵਿੱਚ ਦੋ, ਇੱਕ 99 ਦੇ ਵਿੱਚ।
ਜੀ।
ਬਟ ਇਹਨਾਂ ਨੂੰ ਅਲਟੀਮੇਟਲੀ ਉਹਨਾਂ ਨੇ ਰਿਹਾ ਕੀਤਾ ਅੰਡਰ ਆਬਜ਼ਰਵੇਸ਼ਨ ਰੱਖਣ ਤੋਂ ਬਾਅਦ 31/7/99 ਨੂੰ।
ਜੀ।
ਜਦੋਂ ਇਹ 31/7/99 ਨੂੰ ਰਿਲੀਜ਼ ਹੋਏ ਜੀ, ਵੱਖ-ਵੱਖ ਥਾਣਿਆਂ ਤੋਂ, ਵੱਖ-ਵੱਖ ਜਿਹੜੇ ਉਹਨਾਂ ਦੇ ਹਿਡਨ ਟਿਕਾਣੇ ਸੀਗੇ ਉਸ ਵੇਲੇ ਬਣਾਏ ਗਵਰਨਮੈਂਟ ਨੇ, ਜਿਨ੍ਹਾਂ ਦੇ ਵਿੱਚ ਪਤਾ ਨਹੀਂ ਲੱਗਦਾ।
ਜੀ,
ਹੁਣ BR modern school ਹੀ ਹੈ ਜੀ ਇੱਥੇ ਅੰਮ੍ਰਿਤਸਰ, ਉਹ ਨਾਂ ਦਾ ਸਕੂਲ ਹੀ, ਪਰ ਉੱਥੇ ਇਹਨਾਂ ਨੌਜਵਾਨਾਂ ਨੂੰ ਚੁੱਕ ਕੇ ਗੁਪਤ ਰੱਖਿਆ ਜਾਂਦਾ ਸੀ। ਇਹੋ ਜਿਹੀਆਂ ਥਾਵਾਂ ਤੋਂ ਜਦੋਂ ਇਹਨਾਂ ਨੂੰ ਅਲਟੀਮੇਟਲੀ ਰਿਲੀਜ਼ ਕੀਤਾ ਤੇ ਉਹਦੇ ਤੋਂ ਬਾਅਦ 222 ਬੰਦੇ ਜਿਹੜੇ ਜੀ ਉਹਨਾਂ ਨੇ ਇਹ ਕੇਸ ਫਾਈਲ ਕੀਤੇ, ਜਿਨ੍ਹਾਂ ਕੇਸਾਂ ਤੇ ਗਵਰਨਮੈਂਟ ਨੂੰ ਪਾਰਟੀ ਬਣਾਇਆ, ਗਵਰਨਮੈਂਟ ਨੇ ਪੇਸ਼ ਹੁੰਦਿਆਂ ਲੰਮਾ ਸਮਾਂ ਲਾਇਆ ਇਹਨਾਂ ਦੇ ਅਧਿਕਾਰੀਆਂ ਨੇ ਇਹਨਾਂ ਨੇ, ਪਰ ਉਸ ਵੇਲੇ ਕੋਰਟ ਨੇ ਇਹ ਜਿਹੜਾ ਸੀ ਪਲੇਂਟਿਫ ਨੇ, ਮਦਈਆਂ ਨੇ, ਜਿਹਦੇ ਦਾਅਵਾ ਕਰਨ ਵਾਲੇ ਜਿਨ੍ਹਾਂ ਨੇ ਆਖਿਆ ਵੀ ਸਾਡੇ ਨਾਲ ਹੋਇਆ, ਉਹਨਾਂ ਨੇ ਸਿਰਫ ਇੱਕ ਇੱਕ ਆਪਣੀ ਗਵਾਹੀ ਪੇਸ਼ ਕੀਤੀ।
ਜੀ, ਜੀ।
ਤੇ ਉਪਰੰਤ ਜਦੋਂ ਸਰਕਾਰ ਦੀ ਗਵਾਹੀ ਦਾ ਸਮਾਂ ਆਇਆ ਤੇ ਇਹਨਾਂ ਨੇ ਲਗਭਗ 17 ਸਾਲ ਤੋਂ ਵੱਧ ਸਮਾਂ ਉਸ ਗਵਾਹੀ ਨੂੰ ਲਮਕਾਇਆ। ਉਹਨਾਂ ਸਮੇਂ ਦੌਰਾਨ ਬਹੁਤ ਸਾਰੇ ਵਿੱਚੋਂ ਬੰਦੇ ਜਿਹੜੇ ਉਹ ਮਦਈ ਜਿਹੜੇ ਸੀ ਉਹ ਸਰੀਰ ਛੱਡ ਗਏ, ਕੁਝ ਜਿਹੜੇ ਸੀ ਉਹ ਹਰਾਸ ਹੋ ਕੇ ਤੇ ਉਹ ਕੇਸਾਂ ਦੀ ਪੈਰਵਾਈ ਨਾ ਕਰ ਸਕੇ ਵੱਖ-ਵੱਖ ਕਾਰਨਾਂ ਕਰਕੇ, ਜਿਹਦੇ ਕਰਕੇ ਜਿਹੜੇ ਉਹ ਕੇਸ ਜਿਹੜੇ ਸੀ ਉਹ ਖਾਰਜ ਹੋ ਗਏ।
ਜੀ,
ਤੇ 2011 ਜਦੋਂ ਫੈਸਲਾ ਆਇਆ ਲੋਅਰ ਕੋਰਟ ਦਾ, ਉਸ ਵੇਲੇ ਸਿਰਫ 71 ਕੇਸ ਚੱਲਦੇ ਸੀ।
ਜੀ।
ਜਦੋਂ ਫੈਸਲਾ ਸਾਡੇ ਖਿਲਾਫ ਆਇਆ ਤੇ ਉਹਨਾਂ 71 ਕੇਸਾਂ ਦੇ ਵਿੱਚੋਂ ਮੈਂ 71 ਦੀਆਂ 71 ਤਿਆਰ ਕਰਵਾਈਆਂ, ਪਰ 30 ਬੰਦੇ ਅਪੀਲਾਂ ਤੇ ਸਾਈਨ ਕਰਨ ਹੀ ਨਹੀਂ ਆਏ ਵੀ ਜੇ ਹੁਣ ਤੱਕ ਕੋਈ ਨਹੀਂ ਬਣਿਆ ਤੇ ਗਾਂਹ ਕੀ ਹੋਣਾ।
ਜੀ।
ਉਹ ਸਿਰਫ 41 ਅਪੀਲਾਂ ਤੇ ਸਾਈਨ ਕੀਤੇ, ਜਿਹੜੀਆਂ 41 ਅਪੀਲਾਂ ਚੋਂ 40 ਜਿਹੜੀਆਂ ਸੀ ਉਹ ਚੱਲ ਰਹੀਆਂ ਸਨ, ਇੱਕ ਜਿਹੜੀ ਉਹ ਡਿਸਮਿਸ ਡਿਫਾਲਟ ਹੋਣ ਕਰਕੇ ਉਹ ਅੰਡਰ ਪ੍ਰੋਸੈਸ ਸੀਗੀ ਰੈਸਟੋਰੇਸ਼ਨ ਵਾਸਤੇ, ਉਹ ਨਹੀਂ ਨਾਲ ਡਿਸਾਈਡ ਹੋ ਸਕੀ। 40 ਅਪੀਲਾਂ ਜਿਹੜੀਆਂ ਉਹ ਡਿਸਾਈਡ ਹੋਈਆਂ, ਜਿਨ੍ਹਾਂ ਦੇ ਵਿੱਚ ਇਹ ਹੋਲਡ ਕੀਤਾ ਗਵਰਨਮੈਂਟ ਨੇ, ਆਪਣਾ ਕੋਰਟ ਨੇ, ਕਿ ਉਸ ਵੇਲੇ ਦਾ ਜਿਹੜਾ ਇਹ ਹਮਲਾ ਜਿਹੜਾ ਇਹ ਉਸ ਵੇਲੇ ਇਹਨਾਂ ਦੀ ਡਿਟੈਂਸ਼ਨ ਜਿਹੜੀ ਆ ਉਹ ਇਲੀਗਲ ਡਿਟੈਂਸ਼ਨ ਸੀ, ਉਹ ਇਹਨਾਂ ਦੀ ਅਰੈਸਟ ਜਿਹੜੀ ਆ ਉਹ ਗਲਤ ਸੀ।
ਉਹ ਮੰਨੀ ਗਈ ਹੈ।
ਉਹ
ਜੀ। ਭਗਵੰਤ ਸਿੰਘ ਜੀ, ਜਿਵੇਂ ਤੁਸੀਂ ਦੱਸਿਆ ਵੀ ਇਹ 40 ਸਾਰਾ ਤੁਸੀਂ ਵੇਰਵੇ ਦੇ ਨਾਲ ਦੱਸਿਆ ਵੀ ਜਿਹੜੇ 40 ਕੇਸਿਸ ਹੈਗੇ ਆ ਉਹਨਾਂ ਦੇ ਵਿੱਚ ਇਹ ਇਲੀਗਲ ਡਿਟੈਂਸ਼ਨ ਪਾਈ ਗਈ ਹੈ, ਤਾਂ ਜੇ ਅਸੀਂ ਇਹਨੂੰ ਇਨਸਾਫ ਦੇ ਤਰਾਜ਼ੂ ਦੇ ਪਰਸਪੈਕਟਿਵ ਤੋਂ ਦੇਖਣਾ ਹੋਵੇ ਤਾਂ ਜਿਹੜੇ ਬਾਕੀ ਦੇ ਕੇਸਿਸ ਸੀਗੇ ਜਿਹੜੇ ਕਿਸੇ ਕਾਰਨ ਕਰਕੇ ਨਹੀਂ ਅੱਗੇ ਆ ਸਕੇ, ਜਾਂ ਇਹ ਕਹਿ ਲਓ ਜਿਹੜੇ ਕੇਸਿਸ ਨਹੀਂ ਵੀ ਦਰਜ ਕੀਤੇ ਗਏ ਜਾਂ ਜਿਹੜੇ ਅੰਦਰ ਸੀਗੇ ਸ਼ਹੀਦ ਕਰ ਦਿੱਤੇ ਗਏ, ਪੁਲਿਸ ਦੀ ਗੋਲੀ ਨਾਲ ਮਾਰੇ ਗਏ, ਸੌਰੀ ਫੌਜ ਦੀ ਗੋਲੀ ਦੇ ਨਾਲ ਮਾਰੇ ਗਏ, ਉਹ ਸਾਰਾ ਜਿਹੜਾ ਪਾਰਟ ਸੀਗਾ, ਜੇ ਉਹਨਾਂ ਦੇ ਇਨਸਾਫ ਦੀ ਗੱਲ ਕਰਨੀ ਹੋਵੇ ਤਾਂ ਕੀ ਜਿਹੜਾ ਇਹ ਕੇਸ ਹੈਗਾ, ਇਹਦਾ ਜਿਹੜਾ ਫੈਸਲਾ ਹੈਗਾ ਅਦਾਲਤ ਵੱਲੋਂ ਦਿੱਤਾ ਗਿਆ ਇਹਨਾਂ 40 ਕੇਸਾਂ ਦੇ ਵਿੱਚ, ਅੱਗੇ ਜਾ ਕੇ ਇਹ ਕੇਸ ਕੋਈ ਆਧਾਰ ਬਣ ਸਕਦਾ ਇਨਸਾਫ ਦੇ ਲਈ ਜਦੋਂ ਅਸੀਂ ਕੌਮੀ ਪੱਖ ਤੋਂ ਗੱਲ ਕਰਦੇ ਹਾਂ?
ਹਾਂਜੀ, ਬਿਲਕੁਲ ਜੀ, ਇਹ ਆਧਾਰ ਹੀ ਨਹੀਂ ਬਣ ਸਕਦਾ, ਹੈ ਹੀ ਅਸਲੀਅਤ ਆ, ਕਿਉਂਕਿ ਜੋ ਐਟਰੋਸਿਟੀ, ਜੋ ਜ਼ਿਆਦਤੀਆਂ ਇਹਨਾਂ 40 ਨਾਲ ਹੋਈਆਂ, ਉਹ ਬਾਕੀ 325 ਨਾਲ ਵੀ ਉਹ ਕੁਝ ਹੀ ਹੋਇਆ।
ਜੀ।
ਤੇ ਗਵਰਨਮੈਂਟ ਜਿਹੜਾ ਉਹ ਇਹਦੇ ਲਈ ਬਾਉਂਡ ਹੈ ਕਿ ਉਹ ਸਾਰਿਆਂ ਨੂੰ ਮੁਆਵਜ਼ਾ ਦੇਵੇ। ਕੋਰਟ ਨੇ ਜਿਹੜਾ ਮੁਆਵਜ਼ਾ ਦਿੱਤਾ, ਕੋਰਟ ਨੇ ਜਿਹੜਾ ਇਹ ਇੱਕ ਵਾਰੀ ਅਦਾਲਤੀ ਤੌਰ ਤੇ, ਕਿਉਂਕਿ ਸੀਬੀਆਈ ਨੇ ਉਸ ਵੇਲੇ ਬੜੀ ਚਲਾਕੀ ਨਾਲ ਇਸ ਨੂੰ ਲਮਕਾ ਛੱਡਿਆ ਜੋਧਪੁਰ ਤੇ ਇਹਨਾਂ ਤੇ ਕੇਸ ਨਹੀਂ ਚਲਾਇਆ, ਕਿਉਂਕਿ ਉਹ ਹਾਰਦੇ ਸੀ ਉਹ ਕੇਸ।
ਜੀ
ਇੱਥੇ ਆਣ ਕੇ ਜਿਹੜੀਆਂ ਇਹਨਾਂ ਦੇ ਖਿਲਾਫ ਉਹਨਾਂ ਨੇ ਕ੍ਰਿਮੀਨਲ ਟ੍ਰਾਇਲ ਦੇ ਵਿੱਚ ਜੋਧਪੁਰ ਜੋ ਐਵੀਡੈਂਸ ਦੇਣੀ ਸੀ, ਉਹ ਇਹਨਾਂ 17 ਸਾਲ ਦੇ ਸਮੇਂ ਦੇ ਵਿੱਚ ਅਸੀਂ ਇੱਕ ਐਵੀਡੈਂਸ ਕਰਾਈ ਮਦਈ ਵੱਲੋਂ, ਉਹਨਾਂ ਨੇ 17 ਸਾਲ ਦੇ ਸਮੇਂ 'ਚ 25 ਵਿਟਨੈਸ ਜਿਹੜੇ ਉਹ ਕੋਰਟ ਦੇ ਵਿੱਚ ਲੈ ਕੇ ਆਏ। ਤੇ ਜਿਹੜੀ ਉਹਨਾਂ ਨੇ ਉੱਥੇ ਪਲੀ ਲਈ ਕਿ ਜੇ ਅਸੀਂ ਵਿਟਨੈਸ ਆਪਣੇ ਤੇ ਪੇਸ਼ ਕਰਦੇ ਹਾਂ ਤੇ ਉਹਨਾਂ ਨੂੰ ਖਤਰਾ ਹੋ ਸਕਦਾ।
ਜੀ
ਸਿੱਖ ਬੜੀ ਅਮਨ ਪਸੰਦ ਕੌਮ ਹੈ ਤੇ ਧਰਮ ਜਿਹੜਾ ਦੁਨੀਆ ਦਾ ਸਭ ਤੋਂ ਨਿਰਾਲਾ ਧਰਮ ਹੈ, ਕਦੀ ਕਿਸੇ ਨਾਲ ਵਧੀਕੀ ਨਹੀਂ ਕਰਦੇ, ਕਦੀ ਕਿਸੇ ਤੇ ਹਮਲਾਵਰ ਨਹੀਂ ਹੁੰਦੇ, ਜਿੰਨਾ ਚਿਰ ਕੋਈ ਆਣ ਕੇ ਇਹਨਾਂ ਨਾਲ ਨਾ ਕਰੇ। ਤੇ ਇੱਥੇ ਤੁਸੀਂ ਵੇਖ ਲਓ, Punjab ਦੇ ਵਿੱਚ ਇੱਕ ਵੀ ਗਵਾਹ ਨੂੰ ਕਦੀ ਕਿਸੇ ਨੇ ਉੱਚੀ ਆਵਾਜ਼ 'ਚ ਗੱਲ ਨਹੀਂ ਕੀਤੀ, ਜਿਹੜਾ ਇਸ ਕੇਸ ਦਾ ਜਿਹਨੇ ਆਣ ਕੇ ਐਵੀਡੈਂਸ ਦਿੱਤੀ ਵੀ ਮੈਂ ਉਹਦਾ ਐਗਜ਼ੀਕਿਊਟਿੰਗ ਅਫਸਰ ਸਾਂ ਉਸ ਵੇਲੇ DV Rao, mister DV Rao brigadier, ਉਹਦੀ 3 ਸਾਲ ਇੱਥੇ ਐਵੀਡੈਂਸ ਹੁੰਦੀ ਰਹੀ ਜੀ।
ਜੀ ਬਿਲਕੁਲ
ਹਰ ਤਰੀਕੇ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਡੇਟ ਲੈ ਜਾਣੀ, ਉਹਦੀ ਐਵੀਡੈਂਸ ਇਨਕੰਪਲੀਟ ਰਹਿ ਜਾਣੀ, ਡੈਫਰ ਹੋ ਜਾਣੀ। 3 ਸਾਲ ਉਹ ਇੱਥੇ ਅੰਮ੍ਰਿਤਸਰ ਦੀ ਕੋਰਟ 'ਚ ਆਉਂਦਾ ਰਿਹਾ, ਉਹਨੂੰ ਕਿਸੇ ਨੇ ਕੋਈ ਤੱਕ ਨਹੀਂ ਆਖਿਆ।
ਜੀ
ਉੱਥੇ ਜੋਧਪੁਰੇ ਵੀ ਲੈਂਦੇ ਰਹੇ ਵੀ ਅਸੀਂ ਜਿਹੜਾ ਜੀ ਉਹ, ਤੇ ਇਸ ਕਰਕੇ ਜਿਹੜਾ ਨਾ ਜੀ ਉਹਦੀ ਐਵੀਡੈਂਸ ਤੋਂ ਬਾਅਦ ਉਹਨਾਂ ਦੀ ਆਪਣੀ ਐਵੀਡੈਂਸ ਦੇ ਵਿੱਚ, ਗਵਰਨਮੈਂਟ ਦੀ ਆਪਣੀ ਐਵੀਡੈਂਸ ਦੇ ਵਿੱਚ ਜਿਹੜਾ ਉਹ ਸਾਰਾ ਕੁਝ ਆ ਗਿਆ ਕਿ ਇਹਨਾਂ ਨੂੰ ਜਿਹੜਾ ਜੀ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਨੂੰ ਰਸਤਾ ਪਹੁੰਚਾਉਂਦੀ ਰਹੀ। ਉਹ ਅਦਾਲਤ ਨੇ ਹੋਲਡ ਕੀਤਾ ਵੀ ਜੇ ਤੁਸੀਂ ਇਹਨਾਂ ਨੂੰ ਉੱਥੇ ਇਹਨਾਂ ਦੇ ਆਪਣਾ ਫੰਡਾਮੈਂਟਲ ਰਾਈਟਸ ਨੇ ਪ੍ਰਿਜ਼ਨਰ ਦੇ, ਵੀ ਉਹਨਾਂ ਨੂੰ ਜਿਹੜਾ ਜਦੋਂ ਉਹ ਜੇਲ੍ਹ 'ਚ ਨੇ ਉਹਨਾਂ ਦੀਆਂ ਸਾਰੀਆਂ ਲੋੜਾਂ ਉਹ ਸਰਕਾਰ ਪੂਰੀਆਂ ਕਰੇ। ਤੇ ਜੇ ਸਰਕਾਰ ਪੂਰੀਆਂ ਕਰਦੀ ਤਾਂ ਫਿਰ ਸ਼੍ਰੋਮਣੀ ਕਮੇਟੀ ਨੂੰ ਕੀ ਲੋੜ ਸੀ ਉੱਥੇ ਇਹਨਾਂ ਦੇ ਮਗਰ ਰਸਤ ਪਹੁੰਚਾਉਣ ਦੀ?
ਜੀ ਬਿਲਕੁਲ ਜੀ। ਭਗਵੰਤ ਸਿੰਘ ਜੀ, ਸਾਡੇ ਕੋਲ ਜਿਹੜਾ ਸਾਡਾ ਸਮਾਂ ਹੈਗਾ, ਸਾਡਾ ਜਿਹੜਾ ਭਗਵੰਤ ਸਿੰਘ ਜੀ ਸਮਾਂ ਹੈਗਾ ਉਹ ਹੁਣ ਸਮਾਪਤੀ ਦੇ ਵੱਲ ਜਾ ਰਿਹਾ।
ਉਹ ਜਿਹੜੀ ਆ ਉਹ ਗੱਲ ਤੋਂ ਉਹਨਾਂ ਦੀ ਇਹ ਗੱਲ ਸਾਬਤ ਹੋ ਗਈ ਵੀ ਉਹ ਗਲਤ ਸੀਗੀ ਇਸ ਗੱਲ ਤੇ।
ਅਸੀਂ ਕੇਸ ਜਿਹੜਾ ਕਾਫੀ ਹੱਦ ਤੱਕ ਉਹਨੂੰ ਕਵਰ ਕਰ ਚੁੱਕੇ ਹਾਂ, ਉਹਦੇ ਜਿਹੜੇ ਡਿਫਰੈਂਟ ਆਸਪੈਕਟਸ ਹੈਗੇ ਆ।
ਹਾਂਜੀ
ਮੈਂ ਪਹਿਲਾਂ ਮੈਂਸ਼ਨ ਕਰਨਾ ਭੁੱਲ ਗਿਆ, ਮੇਰੇ ਦਿਮਾਗ ਦੇ ਵਿੱਚੋਂ ਵਿਸਰ ਗਿਆ ਕਿ ਤੁਸੀਂ SGPC member ਵੀ ਹੈਗੇ ਹੋ ਮੱਤੇਵਾਲ ਤੋਂ, ਤੇ ਅਖੀਰ ਦੇ ਵਿੱਚ ਤੁਸੀਂ ਅੱਜ ਪਹਿਲੀ ਵਾਰ ਸਾਡੇ ਦਰਸ਼ਕਾਂ ਦੇ ਰੂਬਰੂ ਹੋਏ ਹੋ TV84 ਤੇ, ਤੁਹਾਡੇ ਨਾਲ ਜਿਹੜੀ ਹੈ ਵਿਚਾਰਾਂ ਦੀ ਸਾਂਝ ਪਈ ਹੈ, ਤੇ ਕੀ ਮੈਸੇਜ ਕੀ ਦੇਣਾ ਚਾਹੋਗੇ ਅੰਤ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਜਾਂਦੇ ਜਾਂਦੇ?
ਹਾਂਜੀ।
ਸਾਡੇ ਕੋਲ ਅਖੀਰਲਾ 1 ਮਿੰਟ ਹੈਗਾ ਜੀ।
ਮੈਂ ਇੱਕ ਮਿੰਟ ਦੇ ਵਿੱਚ ਫਿਨਿਸ਼ ਕਰਨਾ ਚਾਹੂੰਗਾ ਵੀ ਇਹ ਜਿਹੜਾ ਨਾ ਜੀ ਕੇਸ ਤੇ ਹੋ ਗਿਆ, ਸਰਕਾਰ ਦਾ, ਸੈਂਟਰ ਦਾ ਵੀ ਤੇ Punjab ਸਰਕਾਰ ਦਾ ਫਰਜ਼ ਬਣਦਾ ਇਹਨਾਂ ਸਾਰਿਆਂ ਨੂੰ ਜਿਹੜਾ ਉਹ ਮੁਆਵਜ਼ਾ ਜਿਹੜਾ 10-10 ਲੱਖ ਰੁਪਇਆ ਜਿਹੜਾ ਅਸੀਂ ਕਲੇਮ ਕੀਤਾ, ਉਹ ਸਮੇਤ ਵਿਆਜ ਹੁਣ ਤੱਕ ਦੇਵੇ। ਅਦਾਲਤ ਦੇ ਫੈਸਲੇ ਵੱਲ ਨਾ ਵੇਖੇ ਵੀ ਅਦਾਲਤ ਨੇ 5 ਲੱਖ ਪਾਇਆ, ਅਦਾਲਤ ਨੇ ਹੋਲਡ ਕਰਤਾ ਵੀ ਉਹ ਇਹਨਾਂ ਦੀ ਡਿਟੈਂਸ਼ਨ ਜਿਹੜੀ ਉਹ ਗਲਤ ਸੀਗੀ।
ਜੀ
ਇਸ ਕਰਕੇ ਗਵਰਨਮੈਂਟ ਦਾ ਫਰਜ਼ ਬਣਦਾ ਦੇਵੇ। ਗਵਰਨਮੈਂਟ ਕੋਲ ਬੜੇ ਵਸੀਹ ਅਖਤਿਆਰ ਨੇ। ਉਹ ਹੋਰ ਜਿਹੜੀਆਂ ਨਾ ਜਿਸ ਤਰ੍ਹਾਂ ਰੀਹੈਬਿਲਿਟੇਸ਼ਨ ਦੇ ਵਿੱਚ ਜਿਹੜੇ ਇਥੋਂ ਦੰਗਾ ਪੀੜਤਾਂ ਦੇ ਨਾਂ ਤੇ ਉੱਜੜੇ ਲੋਕ ਨੇ, ਜਿਹੜੇ ਜਾਣਬੁੱਝ ਕੇ ਇਥੋਂ Punjab ਚੋਂ ਬਾਹਰ ਜਾ ਕੇ ਉਹਨਾਂ ਨੂੰ ਬੜੀ ਬੜੀਆਂ ਵੱਡੀਆਂ ਗ੍ਰਾਂਟਾਂ, ਨੌਕਰੀਆਂ ਦੇ ਰਹੀ ਆ। ਇਸ ਤਰ੍ਹਾਂ ਉਸੇ ਹੀ ਹੈੱਡ 'ਚ ਇਹਨਾਂ ਨੂੰ ਵੀ ਜਿਹੜਾ ਉਹ ਕੰਪਨਸੇਟ ਕੀਤਾ ਜਾਵੇ। ਅਖੀਰਲੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ, ਮੈਂ ਆਪਣੇ ਸਾਰੇ ਵੀਰਾਂ ਨੂੰ, ਸਿੱਖ ਜਗਤ ਨੂੰ ਅਪੀਲ ਕਰੂੰਗਾ ਵੀ 6 ਜੂਨ ਦਾ ਜਿਹੜਾ ਅਕਾਲ ਤਖਤ ਸਾਹਿਬ ਤੇ ਆਪਾਂ ਸ਼ਹੀਦਾਂ ਦਾ ਦਿਹਾੜਾ ਮਨਾਉਂਦੇ ਆ, ਉਹਨੂੰ ਸ਼ਾਂਤਮਈ ਨਾਲ ਤੇ ਜਿਹੜਾ ਸ਼ਾਨਦਾਰ ਮਨਾਈਏ ਤੇ ਲੋਕ ਉਹਦੇ ਤੇ ਰਸ਼ਕ ਕਰਨ। ਅੱਜ ਤੀਸਰਾ ਘੱਲੂਘਾਰਾ ਉਸ ਵੇਲੇ ਸਾਡੇ ਨਾਲ ਹੈ ਜਾਂ ਸਾਰੀ ਦੁਨੀਆ ਨੂੰ ਪਤਾ, ਪਹਿਲਾਂ ਦੋਵਾਂ ਦਾ ਤੇ ਸਾਨੂੰ ਪਤਾ ਜਾਂ ਮੁਗਲਾਂ ਨੂੰ ਪਤਾ, ਉਹਨਾਂ ਸਾਡੇ ਤੇ ਕੀਤਾ, ਅਸੀਂ ਇਤਿਹਾਸ ਪੜ੍ਹਿਆ।
ਜੀ
ਅੱਜ ਦੁਨੀਆ ਨੂੰ ਪਤਾ ਤੇ ਆਪਾਂ ਉਹਨੂੰ ਹੁੱਲੜਬਾਜੀ ਦਾ ਦਿਨ ਨਾ ਬਣਾਈਏ, ਉਹਨੂੰ ਸ਼ਾਂਤੀ ਨਾਲ ਉੱਥੇ ਢੰਗ ਨਾਲ ਪਿਆਰ ਨਾਲ ਮਨਾਈਏ।
ਜੀ ਬਿਲਕੁਲ। ਭਗਵੰਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਕੱਢਿਆ ਤੇ ਸਾਡੇ ਦਰਸ਼ਕਾਂ ਦੇ ਨਾਲ ਸਾਡੇ ਨਾਲ ਇਸ ਸਾਰੇ ਕੇਸ ਦੀਆਂ ਜਿਹੜੀਆਂ ਡਿਟੇਲਸ ਨੇ ਉਹ ਸਾਂਝੀਆਂ ਕੀਤੀਆਂ ਨੇ। ਅੱਜ ਦੇ ਸ਼ੋਅ ਵਿੱਚ ਅਸੀਂ ਤੁਹਾਡੇ ਕੋਲੋਂ ਇੱਥੇ ਹੀ ਇਜਾਜ਼ਤ ਚਾਹਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਿਊਅਰਸ, ਇਹ ਸਨ ਭਗਵੰਤ ਸਿੰਘ ਸਿਆਲਕਾ, ਜਿਹੜੇ ਮੈਂਬਰ SGPC ਵੀ ਹੈਗੇ ਆ ਮੱਤੇਵਾਲ ਤੋਂ, ਤੇ ਜਿਨ੍ਹਾਂ ਨੇ ਇਹ ਜਿਹੜਾ ਕੇਸ ਸੀਗਾ ਸਿੰਘਾਂ ਦਾ, ਸਿੱਖਾਂ ਦਾ, ਸਿੱਖ ਪੀੜਤਾਂ ਦਾ, ਉਹ ਨਿਸ਼ਕਾਮ ਤੌਰ ਤੇ ਬਿਨਾਂ ਕੋਈ ਫੀਸ ਲੈਂਦਿਆਂ ਲੜਿਆ ਸੀ। ਇਸ ਕੇਸ ਦੀ ਜਿਹੜੀਆਂ ਡਿਟੇਲਸ ਨੇ ਉਹ ਅਸੀਂ ਆਲਰੇਡੀ ਡਿਸਕਸ ਕਰ ਚੁੱਕੇ ਹਾਂ। ਤੇ ਇੱਕ ਸਵਾਲ ਜਿਹੜਾ ਬਣਦਾ ਵੀ ਇਨਸਾਫ ਕੀ ਇਹਨੂੰ ਮੰਨਿਆ ਜਾ ਸਕਦਾ ਜਾਂ ਨਹੀਂ? 33 ਸਾਲ ਬਾਅਦ 365 ਕੇਸਿਸ ਦੇ ਵਿੱਚੋਂ ਜਿਹੜਾ 40 ਦੇ ਵਿੱਚ ਇਹ ਮੁਆਵਜ਼ੇ ਦੀ ਗੱਲ ਜਾਂ ਇਲੀਗਲ ਡਿਟੈਂਸ਼ਨ ਨੂੰ ਮੰਨਣ ਦੀ ਜਿਹੜੀ ਗੱਲ ਅਦਾਲਤ ਦੇ ਵਿੱਚੋਂ ਸਾਹਮਣੇ ਆਈ ਹੈ, ਇਹਦਾ ਫੈਸਲਾ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਛੱਡਦੇ ਹਾਂ ਕਿ ਕਿੰਨਾ ਕੁ ਇਹ ਇਨਸਾਫ ਸਮਝਿਆ ਜਾਵੇ ਜਾਂ ਜਿਹੜਾ ਹੋਰ ਤਸ਼ੱਦਦ ਹੋਇਆ, ਜਿਹੜੇ ਹੋਰ ਕੇਸਿਸ ਹੈਗੇ ਆ, ਉਹਨਾਂ ਦਾ ਕੀ ਹੈਗਾ, ਉਹਦੇ ਤੇ ਵੀ ਹਜੇ ਸਵਾਲੀਆ ਨਿਸ਼ਾਨ ਹੈ। ਸੋ ਇਸੇ ਦੇ ਨਾਲ ਜਿਹੜਾ ਅੱਜ ਦਾ ਸ਼ੋਅ ਹੈਗਾ ਉਹ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਕੱਲ੍ਹ ਨੂੰ ਤੁਹਾਡੇ ਨਾਲ ਫਿਰ ਮੁਲਾਕਾਤ ਹੋਵੇਗੀ ਜੀ। ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।